ਤੇ ਵਾਹਿਗੁਰੂ ਲਿਖਿਆ ਜਾਂ ਖੰਡਾ ਛਪਿਆ, ਬੈਠੀ ਮੂਤ 'ਚ ਹੋਵੇ, ਬੈਠੀ ਮੀਂਗਣਾ 'ਚ ਹੋਵੇ, ਜਰ ਲਾਂਗੇ? ਜੇ ਆਪਣਾ ਕੋਈ ਕਹੇ ਵੀ ਕਿਸੇ ਦੇ ਕੁੱਤੇ ਬਿੱਲੇ ਤੇ ਲਾ ਲਓ, ਬੱਕਰੀ ਤੇ ਲਾ ਲਓ, ਬਾਈ ਇਹਦਾ ਵਾਹਿਗੁਰੂ ਲਿਖਿਆ ਤੇ ਬੰਨੀ ਨਾਲੇ ਨਾ ਪਈ ਹੋਵੇ ਜੰਗਲੇ ਦੇ ਵਿੱਚ। ਕਿਸੇ ਦਾ ਧਰਮ ਦਾ ਨਾਂ ਲੈ ਕੇ ਬਾਈ ਵਿਊ ਨਾ ਲਓ, ਕੋਈ ਫਾਇਦਾ ਨਹੀਂ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਮਿੰਨਤ ਹੈ, ਬੇਨਤੀ ਆ, ਸੁਣ ਲਓ।
ਵੀਰ ਓਏ।
ਹਾਂਜੀ।
ਹੈਗਾ?
ਆ ਤੇਰੇ ਸਾਹਮਣੇ ਆ।
ਆਪਣੇ ਹੈ ਵੀ ਬੱਕਰਾ?
ਬੱਕਰੇ ਸਾਰੇ ਆ, ਕਿਹੜਾ ਚਾਹੀਦਾ ਦੱਸ?
ਉਹ ਲੋਕਾਂ ਦੇ 1 ਕਰੋੜ 35-35 ਲੱਖ ਦੇ ਵਿਕੀ ਜਾਂਦੇ ਆ।
ਹੈਂ?
ਲੋਕਾਂ ਦੇ 1 ਕਰੋੜ 35-35 ਲੱਖ ਦੇ ਵਿਕੀ ਜਾਂਦੇ ਆ।
ਕਿਉਂ ਪਤੰਦਰਾ ਕੰਮ ਛਡਾਉਣਾ, ਕਿਹਦਾ ਵਿਕੀ ਜਾਂਦਾ?
ਅੱਜ ਹੀ ਮੈਂ ਦੇਖਿਆ ਸੀ ਇੱਕ ਪੇਜ ਤੇ, ਰੰਗ ਪੰਜਾਬ ਦੇ ਤੇ।
ਅੱਛਾ, ਕੀ ਕਹਿੰਦਾ ਸੀ?
ਕਹਿੰਦਾ 1 ਕਰੋੜ ਤੇ 35 ਲੱਖ ਦਾ।
ਉਹ ਠੀਕ ਆ, ਠੀਕ ਆ, ਜਿਹੜਾ ਉਹ ਵਿਚਾਰਾ ਆਮ ਜਿਹਾ ਹੀ ਬੰਦਾ, ਦਿਹਾੜੀਦਾਰ ਬੰਦਾ, ਉਹਦੇ ਕੋਲੇ ਪਹਾੜੀ ਜਿਹਾ ਬੱਕਰਾ ਖੜਾ ਹੈਗਾ।
ਹਾਂ, ਹਾਂ, ਉਹ ਬੰਦਾ।
ਦੇਖੋ ਯਾਰ ਬਾਈ, ਬੇਨਤੀ ਹੈ, ਪੇਜਾਂ ਵਾਲਿਆਂ ਨੂੰ ਤਾਂ ਮੈਂ ਬਾਰੀ ਬਾਰੀ ਕਹਿਤਾ, ਭਾਵਾਂ ਹੈਤੀ ਮੈਂ ਪਹਿਲੀ ਪੌੜੀ ਚੜ੍ਹ ਰਿਹਾ ਪੇਜਾਂ ਵਾਲੀ, ਤੁਸੀਂ 100-100 ਵਾਲੇ ਬੈਠੇ ਹੋਵੋਗੇ, ਪਰ ਮੈਂ ਸੱਚ ਬੋਲਣ ਦਾ ਰੁਤਬਾ ਰੱਖਦਾ ਆਪਦਾ। ਯਾਰ ਮੈਨੂੰ ਐਂ ਦੱਸੋ, ਆ ਸਿਖਰ ਦੁਪਹਿਰਾ ਬੌਕਰ ਚੱਕੀ ਬੈਠਾ, ਮੈਂ ਕਿਹਾ ਲਾ ਦਈਏ ਨਾਲ ਵੀਡੀਓ ਵੀ ਚਲੋ ਸ਼ੂਟ ਕਰਨੀ ਹੈ, ਐਂਟਰਟੇਨਮੈਂਟ ਜੇ ਨਾਲ ਹੀ ਦੇਖੋਗੇ। 1 ਕਰੋੜ 35 ਲੱਖ, 1 ਕਰੋੜ 35 ਲੱਖ ਵਰਡ ਕਿਹਾ ਬਾਈ ਨੇ, ਠੀਕ ਹੈ। ਬੱਕਰਾ ਕਿਸੇ ਦਾ, ਬੱਕਰੀਆਂ ਕਿਸੇ ਦੀਆਂ, ਠੀਕ ਹੈ। ਕਿਸੇ ਦੇ ਘਰੇ ਖੜੀਆਂ, ਠੀਕ ਆ, ਵੀ ਮੁੱਲ ਰੱਖ ਲਓ। ਹੁਣ ਮੇਰੀ ਆਹ ਪੱਠ ਖੜੀ ਆ, ਮੈਂ ਕਹਦੂੰ ਮੇਰੀ 10 ਕਰੋੜ ਦੀ ਹੈ, ਠੀਕ ਹੈ। ਕਿਸੇ ਦੇ ਧਰਮ ਦਾ ਨਾਂ ਲੈ ਕੇ ਵੀਡੀਓ ਪਾਉਣੀ, ਕਿਸੇ ਦਾ ਧਰਮ ਦਾ ਨਾਂ ਲੈ ਕੇ ਤੁਸੀਂ ਵਿਊ ਲੈਂਦੇ ਹੋ ਯਾਰ, ਇਹ ਚੰਗੀ ਗੱਲ ਹੈ? ਬੰਦੇ ਨੇ ਧਰਮ ਦਾ ਨਾਂ ਤਾਂ ਬਦਲਿਆ। ਹੁਣ ਆਪਣੇ ਤਾਂ ਲਾ ਲਓ ਜੀ, ਆਪਾਂ ਗੁਰਸਿੱਖ ਹੈ, ਹੁਣ ਮੈਨੂੰ ਕਹਿਣਗੇ ਤੂੰ, ਮੈਂ ਗੁਰਸਿੱਖ ਹੈ ਨਹੀਂ, ਚਲੋ ਆਪਾਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ। ਜੇ ਆਪਣਾ ਕੋਈ ਕਹੇ ਵੀ ਕਿਸੇ ਦੇ ਕੁੱਤੇ ਬਿੱਲੇ ਤੇ ਲਾ ਲਓ, ਬੱਕਰੀ ਤੇ ਲਾ ਲਓ, ਬਾਈ ਇਹਦਾ ਵਾਹਿਗੁਰੂ ਲਿਖਿਆ ਤੇ ਬੰਨੀ ਨਾਲੇ ਨਾ ਪਈ ਹੋਵੇ ਜੰਗਲੇ ਦੇ ਵਿੱਚ, ਠੀਕ ਹੈ, ਕੋਲੇ ਪੱਖਾ ਨਾ ਕੂਲਰ, ਭੀੜੀ ਜਗ੍ਹਾ ਬੰਨੀ ਆ, ਗੰਦੇ ਥਾਂ ਤੇ ਖੜੀ ਹੋਵੇ, ਤੇ ਮੈਂ ਕਹਿੰਦਾ ਵੀ ਇਹ ਤਾਂ ਵਾਹਿਗੁਰੂ ਲਿਖਿਆ, ਤੇ ਜਿਵੇਂ ਹੁਣ ਆਪਣਾ ਸਿੱਖ ਭਾਈਚਾਰਾ ਆਖੇ, ਯਾਰ ਇਹ ਕੀ ਗੱਲ ਭਾਈ, ਇਹ ਤਾਂ ਬੇਅਦਬੀ ਹੈ ਨਾਂ ਦੀ ਯਾਰ। ਕੀ ਹੋ ਗਿਆ ਜੇ ਕੋਈ ਬੋਲਦਾ ਨਹੀਂ? ਕੀ ਹੋ ਗਿਆ ਜੇ ਕੋਈ ਬੋਲਦਾ ਨਹੀਂ? ਜਿੱਦੇ ਆਵਾਜ਼ ਖੜੀ ਹੋ ਗਈ, ਤੁਹਾਡੇ ਨਾ ਮੂੰਹ ਆਏਂ ਚੇਪੀ ਨਾਲ ਫੈਵੀਕਵਿਕ ਲਾ ਕੇ ਬੰਦ ਹੋ ਜਾਣਗੇ। ਇਹੋ ਜਿਹੀਆਂ ਵੀਡੀਓ ਅਪਲੋਡ ਨਾ ਕਰਿਆ ਕਰੋ ਯਾਰ। ਮੁੱਲ ਮੰਗ ਲੇ, ਕੋਈ ਗੱਲ ਨਹੀਂ, ਅਗਲੇ ਦੀ ਚੀਜ਼ ਆ। ਮੈਂ ਕਹਿੰਦਾ ਅਗਲੇ ਦੇ ਘਰੇ ਤਿੰਨ ਖੜੇ ਆ, 3 ਕਰੋੜ ਦੇ ਆ, ਰੇਟ ਦੀ ਗੱਲ ਹੀ ਨਹੀਂ ਕਰਦੇ ਆਪਾਂ। ਗੱਲ ਰਹਿ ਗਈ 1 ਕਰੋੜ 35 ਲੱਖ ਦੀ। ਮੇਰਾ ਯਾਰ ਸਣੇ ਵਾਹਣ ਛੱਡਦਾ ਇੱਥੋਂ, ਮੈਂ ਸਣੇ ਫਾਰਮ ਪਿਆ ਪਵਾਇਆ ਛੱਡਦਾ। ਆਜੋ, ਕਿਹੜਾ ਆਉਂਦਾ 1 ਕਰੋੜ 35 ਲੱਖ ਦੇ ਵਿੱਚ? ਬੱਕਰੀਆਂ ਵੀ ਛੱਡਦਾ, ਸਣੇ ਬੱਕਰੇ ਛੱਡ ਦਿੰਦਾ, ਆਜੋ। ਯਾਰ ਸ਼ਰਮ ਆਉਣੀ ਚਾਹੀਦੀ ਹੈ, ਔਕਾਤ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਨਵੇਂ ਮੁੰਡੇ ਜੇ ਨਵੇਂ ਵੀਰ ਕੰਮ ਕਰਨਾ ਚਾਹੁੰਦੇ ਆ ਬਾਈ, ਉਹਨਾਂ ਨੂੰ ਫਿੱਟੇ ਲਾਹਨਤ ਨਾ ਦਿਓ, ਨਾ ਦਵਾਓ। ਚਾਰ ਵਿਊਆਂ ਦੀ ਖਾਤਰ ਆਖੇ ਬਾਈ ਇਹਦੇ ਅੱਲਾਹੂ ਲਿਖਿਆ, ਜੇ ਆਪਣਾ ਕੋਈ ਕਹੇ ਤੇ ਯਾਰ ਇਹਦੇ ਤੇ ਵਾਹਿਗੁਰੂ ਲਿਖਿਆ ਜਾਂ ਖੰਡਾ ਛਪਿਆ, ਬੈਠੀ ਮੂਤ 'ਚ ਹੋਵੇ, ਬੈਠੀ ਮੀਂਗਣਾ 'ਚ ਹੋਵੇ, ਜਰ ਲਾਂਗੇ?
ਮੈਂ ਤਾਂ ਕਹਿੰਦਾ ਯਾਰ, ਮੁਸਲਿਮ ਭਾਈਚਾਰੇ ਨੂੰ ਕਹਿੰਦਾ, ਇਹਨਾਂ ਤੇ ਐਕਸ਼ਨ ਲਓ ਸਿੱਧਾ ਯਾਰ ਆਪਦਾ ਤੁਸੀਂ। ਇਹ ਪਿਛਲੇ 1-2 ਸਾਲਾਂ ਤੋਂ ਸਿਸਟਮ ਜਿਹਾ ਚੱਲ ਰਿਹਾ। ਇਹ ਪਹਿਲਾਂ ਵੀ ਵੀਡੀਓ ਦੇਖੀ ਸੀ, ਆਪਾਂ ਨਹੀਂ ਬੋਲੇ। ਅੱਜ ਬੋਲਣ ਨੂੰ ਚਿੱਤ ਕਰਦਾ, ਆਪਾਂ ਉੱਥੋਂ ਤੱਕ ਆਪਦਾ ਰੁਤਬਾ ਹਾਸਲ ਕਰ ਰੱਖਿਆ, ਬੋਲ ਸਕਦੇ ਆ। ਪੇਜ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਤਾਂ ਅੱਜ ਤੱਕ ਪਾਈ ਨਹੀਂ, ਨਾਲੇ ਕੋਈ 15-16 ਹਜ਼ਾਰ ਫੋਲੋਵਰ ਹੈ। ਤੁਹਾਡੇ ਤਾਂ ਯਾਰ 7-700 ਕੇ ਚੱਲੇ ਪਏ ਆ, ਪਰ ਸ਼ਰਮ ਤਾਂ ਆਉਣੀ ਚਾਹੀਦੀ ਆ। ਆ ਬੌਕਰ ਆਪ ਲਾਉਣੇ ਦਿਨ ਦਿਹਾੜੇ ਜਿੱਦੇ ਬੰਦਾ ਨਹੀਂ ਆਉਂਦਾ ਆ। ਹੁਣ ਦੂਜੀ ਵਾਰੀ ਬੌਕਰ ਲਾਈ ਜਾਂਦਾ, ਫੇਰ ਲੋਕਾਂ ਤੋਂ 20,000 ਰੁਪਇਆ ਕੋਈ ਮੇਮਣੇ ਦਾ ਮੰਗਣ ਜੋਗੇ ਹੁੰਨੇ ਆ। ਕਿਸੇ ਦਾ ਧਰਮ ਦਾ ਨਾਂ ਲੈ ਕੇ ਬਾਈ ਵਿਊ ਨਾ ਲਓ, ਕੋਈ ਫਾਇਦਾ ਨਹੀਂ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਮਿੰਨਤ ਹੈ, ਬੇਨਤੀ ਆ, ਸੁਣ ਲਓ, ਗੌਰ ਕਰ ਲਓ, ਫੇਰ ਨਾ ਆਖਿਓ ਮਰਦਾ ਦੋ ਨੇ ਵੀਡੀਓ ਪਾਤੀ ਸੀ। ਮੈਂ ਤਾਂ ਕਹਿਣਾ ਯਾਰ ਤੁਹਾਡੇ ਤੇ ਐਕਸ਼ਨ ਹੋਵੇ। ਜਿਹੜੇ ਵੀਰ ਦੇ ਘਰੇ ਬੱਕਰਾ ਬੱਕਰੀ ਖੜੇ ਆ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਦਿਖਾਉਣ ਵਾਲੇ ਨੂੰ ਮਾੜਾ ਮੈਂ ਤਾਂ ਆਖੂੰਗਾ। ਜੇ ਮੇਰੇ ਘਰੇ ਕੋਈ ਦਿਖਾਉਣ ਆਉਂਦਾ, ਮੈਂ ਤਾਂ ਦਿਖਾਊਂਗਾ। ਗੌਰ ਕਰ ਲਿਓ। ਧੰਨਵਾਦ ਜੀ, ਜਿਉਂਦੇ ਵਸਦੇ।